ਹੈਲੋ ਦੋਸਤੋ, ਪ੍ਰੇਜ਼ ਦ ਲਾਰਡ। ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਅੱਜ ਦਾ ਸਫ਼ਰ ਤੁਹਾਡਾ ਮੁਬਾਰਕ ਹੋਵੇ ਅਤੇ ਜੋ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਸੀਂ ਨਹੀਂ ਪ੍ਰਾਪਤ ਕਰ ਸਕੇ, ਮੈਂ ਉਮੀਦ ਕਰਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਯਿਸੂ ਮਸੀਹ ਦੇ ਨਾਮ ਵਿੱਚ ਤੁਸੀਂ ਉਸ ਨੂੰ ਪ੍ਰਾਪਤ ਕਰੋਗੇ। ਆਮੀਨ, ਆਮੀਨ ਤੇ ਆਮੀਨ। ਨਵੇਂ ਸਾਲ ਵਿੱਚ ਅਸੀਂ ਨਵੀਆਂ ਬਰਕਤਾਂ ਪ੍ਰਾਪਤ ਕਰੀਏ, ਨਵੀਆਂ ਬਰਕਤਾਂ ਲਈਏ, ਕਿਉਂਕਿ ਪਰਮੇਸ਼ਰ ਸਾਨੂੰ ਨਵੀਆਂ ਬਰਕਤਾਂ ਦੇਣ ਵਾਸਤੇ ਤਿਆਰ ਆ। ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਜਿਹੜਾ ਮੰਗੇਗਾ ਉਸ ਨੂੰ ਦਿੱਤਾ ਜਾਏਗਾ। ਆਓ ਦਿਲਾਂ ਵਿੱਚੋਂ ਪੁਰਾਣੀਆਂ ਨਫ਼ਰਤਾਂ ਨੂੰ ਕੱਢ ਕੇ ਅਤੇ ਉਸ ਭੇਦ ਨੂੰ ਜਿਹੜਾ ਪਰਮੇਸ਼ਵਰ ਨੇ ਸਾਡੇ ਉੱਤੇ ਪ੍ਰਗਟ ਕੀਤਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਆਪਣੀਆਂ ਆਦਤਾਂ ਨੂੰ ਬਦਲੀਏ ਅਤੇ ਪਰਮੇਸ਼ਵਰ ਦੇ ਨਾਲ ਵਾਅਦੇ ਕਰੀਏ। ਉਹ ਵਫਾਦਾਰ ਪਰਮੇਸ਼ਵਰ ਹੈ ਅਤੇ ਉਹਦੇ ਨਾਲ ਵਫਾਦਾਰੀ ਦੇ ਨਾਲ ਅਸੀਂ ਆਪਣਾ ਜੀਵਨ ਬਤੀਤ ਕਰੀਏ। ਪਰਮੇਸ਼ਵਰ ਦਾ ਕਲਾਮ ਸਾਨੂੰ ਇਹ ਗੱਲ ਦੱਸਦਾ ਹੈ ਕਿ ਜਿਹੜਾ ਪਾਲੇ ਦੇ ਦਿਨਾਂ ਦੇ ਵਿੱਚ ਬੀਜਦਾ ਨਹੀਂ ਹੈ ਤੇ ਵੱਢਣ ਦੇ ਵੇਲੇ ਉਹ ਲੋਕਾਂ ਦੇ ਕੋਲੋਂ ਮੰਗਦਾ ਫਿਰੇਗਾ, ਪਰ ਉਸ ਨੂੰ ਪ੍ਰਾਪਤ ਕੁਝ ਨਹੀਂ ਹੋਏਗਾ। ਹਾਂਜੀ, ਅੱਜ ਬੀਜਣ ਦਾ ਸਮਾਂ ਆ, ਅੱਜ ਇੱਕ ਨਵਾਂ ਵਰਾ ਸ਼ੁਰੂ ਹੋਣ ਵਾਲਾ ਆ। ਆਓ ਇੱਕ ਐਦਾਂ ਦਾ ਪਿਆਰ ਦਾ ਬੀਜ ਬੀਜੀਏ ਆਪਣੇ ਜੀਵਨ ਦੇ ਅੰਦਰ, ਤਾਂ ਕਿ ਸਾਡੇ ਅਤੇ ਦੂਜਿਆਂ ਦੇ ਪਾਪ ਧੁਲ ਜਾਣ। ਕਹਿੰਦਾ, ਅੱਖੀਆਂ ਲੱਗੀਆਂ ਯਿਸੂ ਦੇ ਨਾਲ ਤੇ ਸੁਧਰ ਗਈ ਮੇਰੀ ਵਿਗੜੀ ਚਾਲ। ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਨਵੇਂ ਸਾਲ ਵਿੱਚ ਆ ਕੇ ਬੰਦਿਆ ਹੋ ਜਾ ਨਵਾਂ ਨਰੋਇਆ, ਐਨੇ ਸਾਲ ਕਲਾਮ ਤੂੰ ਸੁਣਿਆ ਅਜੇ ਅਸਰ ਨਾ ਹੋਇਆ। ਸੋ ਮੇਰੀਆਂ ਵਿਸ਼ੇਸ਼ ਤੁਹਾਡੇ ਨਾਲ ਆ। ਅੱਜ ਮੈਂ ਪਰਮੇਸ਼ਵਰ ਦਾ ਖਾਦਮ ਹੋਣ ਦੇ ਨਾਤੇ ਪ੍ਰਾਰਥਨਾ ਕਰਦਾ, ਤੁਸੀਂ ਜਿੱਥੇ ਵੀ ਬੈਠੇ ਹੋ ਤੇ ਪਰਮੇਸ਼ਵਰ ਤੁਹਾਨੂੰ ਇਹ ਬਲ ਬਖਸ਼ਣ, ਪਰਮੇਸ਼ਵਰ ਤੁਹਾਨੂੰ ਇਹ ਤਾਕਤ ਬਖਸ਼ਣ ਕਿ ਤੁਸੀਂ ਆਪਣਾ ਸਥਾਨ ਬਦਲ ਲਓ। ਪਵਿੱਤਰ Bible ਦੱਸਦਾ ਹੈ, ਜਦ ਅਬਰਾਹਮ ਦੇ ਨਾਲ ਪਰਮੇਸ਼ਵਰ ਨੇ ਗੱਲ ਕੀਤੀ, ਜਦੋਂ ਪਰਮੇਸ਼ਵਰ ਨੇ ਕਿਹਾ ਆਪਣਾ ਦੇਸ਼ ਛੱਡ ਦੇ, ਆਪਣੇ ਰਿਸ਼ਤੇਦਾਰਾਂ ਨੂੰ ਛੱਡ ਦੇ, ਆਪਣੇ ਭੈਣਾਂ ਭਰਾਵਾਂ ਨੂੰ ਛੱਡ ਦੇ। ਕਿਉਂ ਪਰਮੇਸ਼ਵਰ ਉਸ ਨੂੰ ਬਦਲਣਾ ਚਾਹੁੰਦੇ ਸੀ? ਕਿਉਂ ਪਰਮੇਸ਼ਵਰ ਉਸ ਨੂੰ ਇਹ ਗੱਲ ਕਹਿੰਦੇ ਸਨ ਕਿ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਬਾਹਰ ਆ ਜਾ? ਦੋਸਤੋ, ਕੀ ਤੁਸੀਂ ਜਾਣਦੇ ਹੋ ਪਰਮੇਸ਼ਵਰ ਕਿਉਂ ਉਸ ਨੂੰ ਕਹਿੰਦੇ ਸੀ? ਕਿਉਂਕਿ ਉਸ ਦੇਸ਼ ਦੇ ਵਿੱਚ ਬੁਰਾਈਆਂ ਸਨ, ਪਾਪ ਸੀ, ਲੜਾਈਆਂ ਸੀ, ਬਦੀਆਂ ਸੀ ਅਤੇ ਪਰਮੇਸ਼ਵਰ ਨੇ ਕਿਹਾ ਇਹ ਸਾਰੀ ਜਗ੍ਹਾ ਨੂੰ ਛੱਡ ਕੇ ਬਾਹਰ ਆ ਜਾ, ਕਿਉਂਕਿ ਮੈਂ ਤੇਰਾ ਪਰਮੇਸ਼ਵਰ ਤੈਨੂੰ ਇੱਕ ਵੱਡੀ ਬਰਕਤ ਦੇਣ ਵਾਲਾ ਪਰਮੇਸ਼ਵਰ ਹਾਂ। ਅੱਜ ਵੀ ਅੱਜ ਵੀ ਤੁਹਾਨੂੰ ਇਹ ਸਲਾਹ ਦਿੰਦਾ ਹਾਂ ਕਿ ਆਪਣੀਆਂ ਪੁਰਾਣੀਆਂ ਬੁਰਾਈਆਂ ਨੂੰ ਛੱਡ ਕੇ ਉਹਨਾਂ ਤੋਂ ਬਾਹਰ ਆ ਕੇ ਆਪਣਾ ਸਥਾਨ ਬਦਲੋ। ਪਰਮੇਸ਼ਵਰ ਤੁਹਾਨੂੰ ਅੱਜ ਇਹ ਮੈਸੇਜ ਦਿੰਦੇ ਆ, ਅੱਜ ਉਹ ਸੁਨੇਹਾ ਦਿੰਦੇ ਆ ਤਾਂ ਕਿ ਉਹ ਤੁਹਾਨੂੰ ਇੱਕ ਨਵੀਂ ਕੌਮ, ਇੱਕ ਨਵੀਂ ਅੰਸ਼ ਬਣਾ ਸਕੇ ਅਤੇ ਤੁਸੀਂ ਪਰਮੇਸ਼ਵਰ ਦੇ ਧੀਆਂ ਤੇ ਪੁੱਤਰ ਕਹਾਵੋ। ਜੋ ਲੋਕ ਤੁਹਾਨੂੰ ਪਿੱਛੇ ਖਿੱਚਦੇ ਹਨ, ਜੋ ਲੋਕ ਤੁਹਾਨੂੰ ਬੁਰਾਈਆਂ 'ਚ ਲੈ ਕੇ ਜਾਂਦੇ ਹਨ, ਜੋ ਲੋਕ ਤੁਹਾਡੇ ਨਾਲ ਮਿੱਠੀਆਂ ਗੱਲਾਂ ਕਰਦੇ ਹਨ, ਜੋ ਲੋਕ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰਦੇ ਹਨ, ਆਜੋ ਅੱਜ ਇਸ ਮਿੱਤਰਤਾ ਨੂੰ ਛੱਡ ਦਈਏ। ਇੱਕ ਅਜਿਹਾ ਮਿੱਤਰ ਜਿਹੜਾ ਤੁਹਾਡੇ ਦਿਲ ਦੇ ਦਰਵਾਜ਼ੇ ਦੇ ਉੱਤੇ ਖੜਾ ਖਟਖਟਾ ਰਿਹਾ ਹੈ। ਪਰਮੇਸ਼ਵਰ ਦਾ ਕਲਾਮ ਕਹਿੰਦਾ ਹੈ, ਜੇਕਰ ਕੋਈ ਮੇਰੀ ਆਵਾਜ਼ ਸੁਣੇ ਅਤੇ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲੇ। ਅੱਜ ਠੀਕ ਰਾਤ ਬਾਰਾਂ ਵਜੇ ਉਹ ਤੁਹਾਡੇ ਦਰਵਾਜ਼ੇ ਨੂੰ ਖੜਕਾ ਰਿਹਾ ਹੈ। ਆਈਏ ਆਪਣੇ ਦਿਲ ਦੇ ਦਰਵਾਜ਼ੇ ਨੂੰ ਖੋਲੀਏ। ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਆਉਣਾ ਚਾਹੁੰਦੇ ਹਨ। ਮੈਂ ਉਮੀਦ ਕਰਦਾ ਹਾਂ ਪਰਮੇਸ਼ਵਰ ਤੁਹਾਨੂੰ ਵੱਡੀਆਂ ਆਸ਼ੀਸ਼ਾਂ, ਬਰਕਤਾਂ ਅਤੇ ਚੰਗਿਆਈਆਂ ਦੇ ਨਾਲ ਮਾਲੋ ਮਾਲ ਕਰਨਗੇ। Open door church Khojewal healing ministry ਵੱਲੋਂ ਆਪ ਸਭ ਜੀ ਨੂੰ, ਆਪ ਜੀ ਦੇ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ। ਰੱਬ ਤੁਹਾਨੂੰ ਬਰਕਤ ਦੇਣ। ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰੀਏ। ਇੱਕ ਛੋਟੀ ਅਰਦਾਸ ਅਸੀਂ ਆਪ ਸਭ ਜੀ ਦੀ ਸੁੱਖ ਸਲਾਮਤੀ ਦੇ ਲਈ ਕਰਾਂਗੇ। ਜਿੰਨੇ ਵੀ ਭੈਣ ਭਰਾ ਟੀਵੀ ਸਕਰੀਨ ਦੇ ਅੱਗੇ ਬੈਠੇ ਆ, ਚਾਹੇ ਉਹ ਯਿਸੂ ਮਸੀਹ ਦੇ ਨਾਲ ਰਿਸ਼ਤਾ ਬਣਾ ਚੁੱਕੇ ਆ, ਭਾਵੇਂ ਉਹਨਾਂ ਨੇ ਹਜੇ ਯਿਸੂ ਮਸੀਹ ਦੇ ਨਾਲ ਰਿਸ਼ਤਾ ਨਹੀਂ ਬਣਾਇਆ, ਮੈਂ ਸਾਰਿਆਂ ਦੇ ਲਈ ਇੱਕ ਪ੍ਰਾਰਥਨਾ ਕਰਦਾ। ਸਰਬੱਤ ਦੇ ਭਲੇ ਦੀ ਅਰਦਾਸ ਕਰਨਾ ਬਾਣੀ ਸਾਨੂੰ ਸਿਖਾਉਂਦੀ ਹੈ। ਆਜੋ, ਜੇ ਅੱਜ ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੋਗੇ ਮੇਰੇ ਨਾਲ, ਤੇ ਮੈਂ ਵਿਸ਼ਵਾਸ ਕਰਦਾ ਜਿਹੜਾ ਵੀ ਪਰਮੇਸ਼ਵਰ ਦੀ ਇੱਜ਼ਤ ਕਰਦਾ ਆ, ਪਰਮੇਸ਼ਵਰ ਉਹਨੂੰ ਬਰਕਤ ਦਿੰਦੇ ਆ। ਆਪਣੀਆਂ ਅੱਖਾਂ ਨੂੰ ਬੰਦ ਕਰੀਏ ਅਤੇ ਮੇਰੇ ਨਾਲ ਇੱਕ ਛੋਟੀ ਪ੍ਰਾਰਥਨਾ ਕਰੀਏ। ਬੋਲੀਏ, ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਯਿਸੂ ਮਸੀਹ ਦੇ ਰਾਹੀਂ ਜਾਣੇ ਅਣਜਾਣੇ ਵਿੱਚ ਮੈਂ ਜੋ ਵੀ ਗੁਨਾਹ ਤੇ ਪਾਪ ਕੀਤੇ ਆ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਤੇ ਭਰੋਸਾ ਕਰਦਾ, ਤੁਸੀਂ ਪਰਮੇਸ਼ਵਰ ਦੇ ਪੁੱਤਰ ਹੋ ਅਤੇ ਮੇਰੇ ਵਾਸਤੇ ਧਰਤੀ ਤੇ ਆਏ, ਮਰੇ ਤੇ ਮੁਰਦਿਆਂ ਚੋਂ ਜਿੰਦੇ ਹੋ ਗਏ। ਮੇਰਾ ਜੀਵਨ ਬਦਲ ਦਿਓ ਤੇ ਮੇਰੇ ਦੁੱਖਾਂ ਤੇ ਕਲੇਸ਼ਾਂ ਦਾ ਨਾਸ਼ ਕਰੋ। ਮੇਰੀ ਬੇਨਤੀ ਸੁਣੋ, ਮੈਂ ਪਾਪੀ ਹਾਂ, ਮੇਰੇ ਪਾਪ ਮਾਫ ਕਰ ਦਿਓ। ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ। ਹਾਂ ਦੋਸਤੋ, ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ, ਤੁਸੀਂ ਨਵੇਂ ਬਰੇ ਵਿੱਚ ਆਪਣਾ ਜੀਵਨ ਯਿਸੂ ਮਸੀਹ ਨੂੰ ਦੇ ਕੇ ਇੱਕ ਨਵਾਂ ਜੀਵਨ ਪ੍ਰਾਪਤ ਕੀਤਾ ਹੈ। ਤੁਹਾਡੇ ਜੀਵਨ ਦੀ ਇੱਕ ਸ਼ੁਰੂਆਤ ਹੋ ਚੁੱਕੀ ਹੈ। ਆਜੋ ਇੱਕ ਛੋਟੀ ਅਰਦਾਸ ਕਰੀਏ। ਸਰਵ ਸ਼ਕਤੀਮਾਨ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡੀ ਵਡਿਆਈ ਕਰਦੇ ਹਾਂ ਇਹ ਸਾਰੇ ਭੈਣਾਂ ਭਰਾਵਾਂ, ਬਜ਼ੁਰਗਾਂ, ਬੱਚਿਆਂ ਦੇ ਲਈ ਜਿਨ੍ਹਾਂ ਨੇ ਇਸ ਟੀਵੀ ਸਕਰੀਨ ਦੇ ਅੱਗੇ ਬੈਠ ਕੇ ਤੁਹਾਨੂੰ ਆਪਣਾ ਮੁਕਤੀਦਾਤਾ ਸਵੀਕਾਰ ਕੀਤਾ। ਹੁਣ ਅਸੀਂ ਪ੍ਰਾਰਥਨਾ ਕਰਦੇ ਹਾਂ, ਜਿੰਨੀਆਂ ਵੀ ਮੁਸੀਬਤਾਂ, ਦੁੱਖ ਇਹਨਾਂ ਦੇ ਜੀਵਨ ਦੇ ਅੰਦਰ ਹੈ, ਅਸੀਂ ਉਹਨਾਂ ਨੂੰ ਯਿਸੂ ਮਸੀਹ ਦੇ ਨਾਂ 'ਚ ਕਰੂਸ ਤੇ ਲਿਆ ਕੇ ਕੈਂਸਲ ਕਰ ਦਿੰਦੇ ਹਾਂ ਅਤੇ ਦੋ ਹਜ਼ਾਰ ਸਤਾਰਾਂ ਇਹਨਾਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ। ਤੁਸੀਂ ਇਹਨਾਂ ਨੂੰ ਬਲੈਸ ਕਰੋ, ਵੱਡੀ ਬਰਕਤ ਦਿਓ ਯਿਸੂ ਮਸੀਹ ਦੇ ਨਾਂ 'ਚ। ਜਿੱਥੇ ਵੀ ਤੁਸੀਂ ਬੈਠੇ ਹੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਚਾਹੇ ਸਫ਼ਰ ਦੇ ਵਿੱਚ ਜਾਂਦੇ ਹੋ, ਚਾਹੇ ਤੁਸੀਂ ਆਪਣੇ ਘਰਾਂ 'ਚ ਬੈਠੇ ਹੋ, ਚਾਹੇ ਤੁਸੀਂ ਆਪਣੇ ਆਫਿਸ ਦੇ ਵਿੱਚ ਬੈਠੇ ਹੋ, ਅੱਜ ਅਸੀਂ open door church khojewal ਤੋਂ ਯਿਸੂ ਮਸੀਹ ਦੇ ਨਾਂ 'ਚ ਤੁਹਾਡੇ ਵਾਸਤੇ ਬਲੇਸਿੰਗ ਭੇਜਦੇ ਹਾਂ। ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਗੋਡ ਬਲੈਸ you. ਆਮੀਨ।
ਮੇਰੇ ਪਿਆਰੇ ਦੋਸਤੋ, ਜਦ ਵੀ ਤੁਹਾਨੂੰ ਮੌਕਾ ਮਿਲੇ open door church khojewal ਦੇ ਵਿੱਚ ਆਓ, ਇਹਨੂੰ ਵਿਜ਼ਿਟ ਕਰੋ, ਕਿਉਂਕਿ ਇੱਥੇ ਹਜ਼ਾਰਾਂ ਹਜ਼ਾਰਾਂ ਸੰਗਤਾਂ ਪਰਮੇਸ਼ਵਰ ਦਾ ਸਿਮਰਨ ਕਰਨ ਵਾਸਤੇ ਇਕੱਠੀਆਂ ਹੁੰਦੀਆਂ ਹਨ। ਮੈਂ ਉਮੀਦ ਕਰਦਾ ਅਸੀਂ ਸਾਰੇ ਇੱਕ ਪਰਿਵਾਰ ਹਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਮਿਲਾਂਗੇ ਅਤੇ ਪਰਮੇਸ਼ਵਰ ਦੀ ਵਡਿਆਈ ਕਰਾਂਗੇ ਅਤੇ ਉਹਦੇ ਨਾਂ ਨੂੰ ਉੱਚਾ ਕਰਾਂਗੇ। God bless you. Bye bye, take care.